ਹਲਕੇ ਗੜ੍ਹਸ਼ੰਕਰ ਦੇ ਵੱਖ-ਵੱਖ ਪਿੰਡਾਂ 'ਚ ਜਿਹੜੀ ਨਜਾਇਜ਼ ਤੌਰ ਤੇ ਮਾਈਨਿੰਗ ਚੱਲ ਰਹੀ ਹੈ ਔਰ ਇਹ ਅੱਜ ਤੱਕ ਇੰਨਾ ਬੁਰਾ ਹਾਲ ਮਾਈਨਿੰਗ ਦਾ ਅਸੀਂ ਕਦੇ ਨਹੀਂ ਦੇਖਿਆ। ਇੱਥੇ ਵੱਖ-ਵੱਖ ਪਾਰਟੀਆਂ ਦੇ ਰਾਜ ਰਹੇ ਹੈ, ਪਰ ਜੋ ਹਾਲਾਤ ਪੈਦਾ ਆਪ ਦੀ ਸਰਕਾਰ ਨੇ ਕੀਤੇ ਹੈ ਪੂਰੇ ਪੰਜਾਬ ਦੇ ਵਿੱਚ, ਔਰ ਮੈਂ ਖਾਸ ਤੌਰ ਤੇ ਗੜ੍ਹਸ਼ੰਕਰ ਦੀ ਜੇ ਗੱਲ ਕਰਾਂ ਤੇ ਹਾਲਾਤ ਇੰਨੇ ਬਦ ਤੋਂ ਬਦਤਰ ਹੋ ਚੁੱਕੇ ਹੈ ਕਿ ਜੇ ਕਿਤੇ ਥੋੜ੍ਹੀ ਬਹੁਤ ਮਾਈਨਿੰਗ ਨੂੰ ਫਰਕ ਵੀ ਪੈਂਦਾ ਤੇ ਹਿਮਾਚਲ ਤੋਂ ਜਿਹੜੇ ਲੱਖਾਂ ਦੀ ਤਾਦਾਦ 'ਚ ਸ਼ਾਮ ਨੂੰ ਰੋਜ਼ ਟਿੱਪਰ ਔਰ ਟਰਾਲੀਆਂ ਲੈ ਕੇ ਨਿਕਲ ਕੇ ਜਾਂਦੇ ਹੈ, ਉਹ ਬੇਹਤਾਸ਼ਾ ਸਪੀਡ ਦੇ ਨਾਲ ਔਰ ਬੇਹਤਾਸ਼ਾ ਬਿਨਾਂ ਲਗਾਮ ਤੋਂ ਉਹ ਲੈ ਕੇ ਨਿਕਲ ਕੇ ਜਾਂਦੇ ਆ ਔਰ ਇੱਥੋਂ ਤੱਕ ਕਿ ਕਈ ਮੌਤਾਂ ਹੋ ਚੁੱਕੀਆਂ ਔਰ ਕਈ ਜਿਹੜੇ ਹੈਗੇ ਆ ਐਕਸੀਡੈਂਟ ਇਹਨਾਂ ਚੀਜ਼ਾਂ ਨਾਲ ਹੋ ਚੁੱਕੇ ਆ, ਪਰ ਪ੍ਰਸ਼ਾਸਨ ਜਿਹੜਾ ਹੈਗਾ ਉਹ ਘੂਕ ਸੁੱਤਾ ਪਿਆ। ਔਰ ਇੱਥੋਂ ਤੱਕ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਟਰੈਕਟਰ, ਟਰਾਲੀਆਂ ਔਰ ਟਿੱਪਰ ਜਿਹੜੇ ਹੈਗੇ ਆ, ਉਹ ਵੱਖ-ਵੱਖ ਪਹਾੜਾਂ ਨੂੰ ਵੱਢ ਕੇ ਪਿੰਡਾਂ ਦੇ ਵਿੱਚ ਵੱਖ-ਵੱਖ ਟੋਏ ਜਿਹੜੇ ਹੈਗੇ ਆ, ਕਰੀਬ-ਕਰੀਬ 20-20, 50-50 ਫੁੱਟ ਦੇ ਟੋਏ ਜਿਹੜੇ ਹੈਗੇ ਆ, ਉਹ ਪੈ ਰਹੇ ਆ, ਜਿਹਦੇ ਨਾਲ ਬਰਸਾਤ ਦੇ ਵਿੱਚ ਉਹ 'ਚ ਪਾਣੀ ਖੜ੍ਹਾ ਹੁੰਦਾ।